ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਮੱਚ ਗਏ ਅੱਗ ਦੇ ਭਾਂਬੜ। ਦੇਖਦੇ ਹੀ ਦੇਖਦੇ ਅਸਮਾਨ ਵਿੱਚ ਹੋ ਗਿਆ ਧੂੰਆਂਧਾਰ, ਲੋਕਾਂ ਦਾ ਹੋ ਗਿਆ ਇਕੱਠ। ਦਿੜਬਾ ਨੈਸ਼ਨਲ ਹਾਈਵੇ ਸੂਲਰ ਘਰਾਟ ਨੇੜੇ ਇੱਕ ਛੋਟੇ ਹਾਥੀ ਨੂੰ ਅੱਗ ਲੱਗ ਗਈ, ਜਿਸ ਵਿੱਚ ਅੱਗ ਲਾਉਣ ਵਾਲੇ ਛੋਟੇ ਲਾਈਟਰ ਭਰੇ ਹੋਏ ਸਨ। ਕਾਫੀ ਜੱਦੋ-ਜਹਿਦ ਤੋਂ ਬਾਅਦ ਸੁਨਾਮ ਅਤੇ ਸੰਗਰੂਰ ਤੋਂ ਆਈਆਂ ਫਾਇਰ ਬ੍ਰਿਗੇਡ ਗੱਡੀਆਂ ਨੇ ਬੁਝਾਈ ਅੱਗ। ਉਦੋਂ ਤੱਕ ਪੂਰਾ ਟੈਂਪੂ ਸੜ ਕੇ ਹੋ ਗਿਆ ਸੀ ਸਵਾਹ। ਲਾਈਟਰਾਂ ਦੇ ਵੱਜ ਰਹੇ ਸਨ ਪਟਾਕੇ। ਲੋਕਾਂ ਵਿੱਚ ਦਹਿਸ਼ਤ ਦਾ ਬਣਿਆ ਮਾਹੌਲ। ਪ੍ਰਸ਼ਾਸਨ ਅਤੇ ਸਰਕਾਰ ਉੱਪਰ ਉੱਠੇ ਸਵਾਲ। ਫਾਇਰ ਬ੍ਰਿਗੇਡ ਦੀ ਲੰਬੇ ਸਮੇਂ ਤੋਂ ਮੰਗ ਨੂੰ ਅਣਦੇਖਿਆ ਕਰਨ ਉੱਪਰ ਲੋਕਾਂ ਵਿੱਚ ਰੋਸ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਦਿੜਬਾ ਦੇ SHO ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਟੈਂਪੂ ਪਾਤੜਾਂ ਸਾਈਡ ਤੋਂ ਆ ਰਿਹਾ ਸੀ ਅਤੇ ਸੰਗਰੂਰ ਵੱਲ ਜਾ ਰਿਹਾ ਸੀ, ਜੋ ਕਿ ਦਿੜਬਾ ਨੇੜੇ ਸੂਲਰ ਘਰਾਟ ਕੋਲ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਇਸ ਟੈਂਪੂ ਦੇ ਅੱਗੇ ਕੁੱਤਾ ਆਉਣ ਕਾਰਨ ਇਸ ਦਾ ਸੰਤੁਲਨ ਵਿਗੜ ਗਿਆ ਸੀ ਅਤੇ ਇਸ ਨੂੰ ਭਿਆਨਕ ਅੱਗ ਲੱਗ ਗਈ। ਉਨ੍ਹਾਂ ਕਿਹਾ ਕਿ ਡਰਾਈਵਰ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ, ਬਾਕੀ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਪਰੰਤੂ ਦੱਸ ਦਈਏ ਕਿ ਦੀਵਾਲੀ ਨੇੜੇ ਆਉਣ ਸਮੇਂ ਅਜਿਹੀਆਂ ਵਸਤੂਆਂ ਦੀ ਢੋਆ ਢੁਆਈ ਵਧੇਰੇ ਕੀਤੀ ਜਾਂਦੀ ਹੈ। ਪ੍ਰਸ਼ਾਸਨ ਨੂੰ ਸਮਾਂ ਰਹਿੰਦੇ ਹੀ ਇਸ ਉੱਪਰ ਗੌਰ ਕਰ ਲੈਣੀ ਚਾਹੀਦੀ ਹੈ। ਉਧਰ ਲੋਕਾਂ ਨੇ ਕਿਹਾ ਕਿ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਅੱਗ ਲੱਗਣ ਕਰਕੇ ਲੋਕਾਂ 'ਚ ਦਹਿਸ਼ਤ ਮੱਚ ਗਈ ਸੀ ਅਤੇ ਬਹੁਤ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਵੀਰੇ, ਇਹ ਕਿਵੇਂ ਬੁਝਾਈ ਫਿਰ ਮੁੰਡਿਆਂ ਨੇ ਸਾਰੇ ਨੇ ਅੱਗ ਰਲ ਕੇ, ਕੀ ਕਾਰਨ ਹੋ ਗਿਆ ਜੀ?
ਹਾਂ ਜੀ, ਫਿਰ ਕੁਛ ਕਿਸੇ ਨੇ ਆਹ ਕੋਈ ਜੜੀ ਬੂਟ ਆਹ ਖਿੱਚੀਆਂ ਬੂਟੀਆਂ ਬਾਟੀਆਂ, ਕੁਛ ਨੇ ਪਾਣੀ ਡੋਲਿਆ, ਅੱਗ ਠੰਡੀ ਹੁੰਦੀ ਹੁੰਦੀ ਹੋ ਗਈ ਜੀ।
ਹਾਂ, ਕਿਸ ਚੀਜ਼ ਦਾ ਸੀ ਵੀਰੇ ਟੈਂਪੂ ਇਹ, ਕੀ ਪਾਇਆ ਹੋਇਆ ਜਿਹਦੇ ਵਿੱਚ?
ਇਹ ਚ ਆਹੀ ਨੇ ਜੀ ਲੈਟਰ ਜੀ।
ਲੈਟਰ ਜੇ ਅੱਗ ਲਾਉਣ ਵਾਲੇ ਲੈਟਰ।
ਹਾਂ ਜੀ, ਹਾਂ ਜੀ, ਅੱਗ ਲਾਉਣ ਵਾਲੇ ਲੈਟਰ ਨੇ ਜੀ।
ਕੀ ਲੱਗਦਾ ਬਾਈ, ਕਿੱਡਾ ਕੁ ਹਾਦਸਾ ਹੋ ਸਕਦਾ ਸੀ?
ਖਾਸਾ ਤਕੜਾ ਹਾਦਸਾ ਜੀ। ਹੁਣ ਤਾਂ ਹਾਦਸਾ ਤਾਂ ਤੁਸੀਂ ਆਪ ਸਿਆਣੇ ਹੋ, ਕੋਈ ਸਾਧਨ ਨੂੰ ਅੱਗ ਲੱਗ ਜਾਂਦੀ, ਹਾਦਸਾ ਹੀ ਹਾਦਸਾ ਦੀ, ਕੋਈ ਬੱਸ ਮੱਚ ਜਾਂਦੀ।
ਭਾਂਬੜ ਕਿੱਡੇ ਕਿੱਡੇ ਕੁੱਟੇ?
ਖਾਸੇ ਭਾਂਬੜ ਉੱਠੇ ਜੀ, ਉਦੋਂ ਮੈਂ ਦੇਖ ਰਿਹਾ ਸੀ ਜੀ ਉੱਥੋਂ ਖੜਾ, ਇੱਕੋ ਲਖਤ ਉੱਠ ਖੜਿਆ ਜੀ ਭਾਂਬੜ।
ਅੱਛਾ ਜੀ, ਕਿਵੇਂ ਦੇਖਿਆ ਤੁਸੀਂ ਇਹ, ਤੁਹਾਡੇ ਦੇਖਦੇ ਦੇਖਦੇ ਹੋਇਆ ਸਾਰਾ?
ਹਾਂ ਜੀ, ਇਹ ਮੇਰੇ ਦੇਖਦੇ ਦੇਖਦੇ ਹੋਏ, ਮੇਰੀ ਚੈਨ ਟੁੱਟ ਗਈ ਸੀ ਜੀ ਰੇਹੜੀ ਦੀ, ਉਹ ਉੱਥੇ ਐਂ ਘੁਮਾ ਕੇ ਮੈਂ ਰੇਹੜੀ ਲੈ ਕੇ ਜਾ ਰਿਹਾ ਸੀ ਇੱਧਰੋਂ, ਮੈਂ ਚੱਲ ਪੰਪ ਤੇ ਤੇਲ ਪਵਾਉਣਾ, ਬਸ ਮੇਰੇ ਦੇਖਦੇ ਦੇਖਦੇ ਆਹ ਹੋ ਗਿਆ ਜੀ ਕੰਮ।
ਹਾਂਜੀ, ਅੱਛਾ ਜੀ, ਹਾਂਜੀ,
ਫਿਰ ਇਹਨੇ ਨਾ ਮੂਹਰੇ ਨਹੀਂ ਆਈ ਜੀ ਕੁਛ, ਉਹਨੇ ਐਂ ਟੇਢੀ ਕਰਤੀ ਬੰਦੇ ਨੇ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਅੱਗ ਲੱਗ ਗਈ ਇਹ 'ਚ।
ਕੋਈ ਚੀਜ਼ ਮੂਹਰੇ ਆ ਗਈ ਇਹਦੇ? ਹਾਂਜੀ,
ਹਾਂ ਜੀ,
ਕੀ ਚੀਜ਼ ਹੈ ਇਹ, ਹੈ ਕੀ ਇਹ?
ਇਹ ਲਾਈਟਰ ਨੇ ਜੀ, ਕੋਈ ਕਹਿੰਦੇ ਬੀੜੀ ਸਿਗਰਟ ਲਾਉਣ ਵਾਲੇ
ਇਹ ਸਾਧਨ ਕੀ ਹੈ ਇਹ?
ਸਾਧਨ ਟੈਂਪੂ ਹੈ ਜੀ, ਹਾਥੀ ਜੀ।
ਟੈਂਪੂ ਹਾਥੀ ਜਿਹਾ ਕਹਿੰਦੇ ਨੇ ਜਿਹਨੂੰ।
ਹਾਂ ਜੀ, ਛੋਟਾ ਹਾਥੀ ਜੀ।
ਬਾਈ ਜੀ, ਬੰਦੇ ਦੀ ਬਚਤ ਰਹੇਗੀ।
ਹਾਂ ਜੀ, ਬੰਦੇ ਬਚਤ ਰਹਿ ਗਈ ਜੀ।
ਨਾਮ ਹੈ
ਮੇਰਾ ਨਾਮ ਗੋਬਿੰਦ ਸਿੰਘ ਹੈ ਜੀ।
ਗੋਬਿੰਦ ਬਾਈ, ਕਿਵੇਂ ਹੋਇਆ ਇਹ ਕਾਂਡ, ਕਿੱਥੇ ਜੇ ਹੋਇਆ, ਕੀ ਕਾਰਨ ਹੋਇਆ ਇਹਦਾ?
ਇਹ ਨਾ ਜੀ, ਜਦੋਂ ਆਪਾਂ ਘਰਾਟ ਤੋਂ ਦਿੜਬੇ ਨੂੰ ਜਾਂਦੇ ਹਾਂ, ਵਿੱਚ ਇੱਥੇ HP ਵਾਲਾ ਪੰਪ ਆਉਂਦਾ ਹੈ, ਉਹਦੇ ਸਾਹਮਣੇ ਆਪਣੀ ਵਰਕਸ਼ਾਪ ਹੈ। ਆਰੇ ਅਸੀਂ ਕੰਮ ਕਰ ਰਹੇ ਸੀਗੇ, ਉਹ ਡਰਾਈਵਰ ਜਦੋਂ ਅਸੀਂ ਬਾਹਰ ਨਿਕਲ ਦੇਖਿਆ ਵੀ ਗੱਡੀ ਪਲਟੀ ਪਈ ਹੈ, ਅਸੀਂ ਭੱਜ ਕੇ ਆਏ, ਡਰਾਈਵਰ ਨੂੰ ਕੱਢਿਆ ਬਾਹਰੇ। ਉਹ ਕਹਿੰਦਾ ਕੁੱਤਾ ਆ ਗਿਆ ਮੂਹਰੇ, ਕੁੱਤੇ ਨੂੰ ਦੇਖ ਕੇ ਇਹਨੇ ਕਹਿੰਦਾ ਕੱਟ ਮਾਰਿਆ, ਕੱਟ ਮਾਰ ਕੇ ਉੱਥੇ ਗੱਡੀ ਪਲਟ ਕੇ ਆਪਣੀਆਂ ਦੋ ਕਾਰਾਂ ਖੜੀਆਂ ਸੀਗੀਆਂ, ਇੱਕ ਡਸਟਰ ਤੇ ਇੱਕ ਵਰਨਾ ਜੀ, ਉਹਨਾਂ 'ਚ ਵੱਜੀ ਜਾ ਕੇ। ਫਿਰ ਇਹ 'ਚੋਂ ਜਦੋਂ ਧੂੰਆਂ ਜਿਹਾ ਨਿਕਲਣ ਲੱਗ ਗਿਆ, ਅਸੀਂ ਬਾਲਟੀਆਂ ਲੈ ਕੇ ਆਏ, ਬਾਲਟੀਆਂ ਨਾਲ ਅੱਗ ਨਹੀਂ ਬੁਝੀ। ਫਿਰ ਉਹ ਪੰਪ ਤੋਂ ਅੱਗ ਬੁਝਾਉਣ ਵਾਲਾ ਸਿਲੰਡਰ ਹੁੰਦਾ ਜਿਹੜਾ, ਉਹ ਵੀ ਲੈ ਕੇ ਆਏ।
ਤੁਸੀਂ ਆਪ ਲੈ ਕੇ ਆਏ ਬਈ?
ਹਾਂ ਜੀ ਹਾਂ, ਹਾਂ ਜੀ ਹਾਂ, ਜਿਹੜੇ ਉਰੇ।
ਸਾਰੇ ਮੁੰਡੇ ਆਪ ਲੈ ਕੇ? ਉਦੋਂ ਕੋਈ ਪਹੁੰਚਿਆ ਤਾਂ ਨਹੀਂ ਪ੍ਰਸ਼ਾਸਨ ਜਾਂ ਕੋਈ ਹੋਰ ਉਦੋਂ ਕੋਈ?
ਨਾ ਨਾ, ਤਾਂ ਬਹੁਤ ਬਾਅਦ ਚ ਪਹੁੰਚੇ ਨੇ ਜੀ ਉਹ।
ਨਾ ਨਾ, ਕੋਈ ਨਹੀਂ ਪਹੁੰਚੇ।
ਠੀਕ ਹੈ ਜੀ। ਉਦੋਂ ਬਾਅਦ ਬਈ ਕੀ ਹੋਇਆ?
ਉਦੋਂ ਬਾਅਦ ਚ ਜੀ ਬਸ ਅੱਗ ਵਧੀ ਗਈ, ਫਿਰ ਅਸੀਂ ਅੱਧਾ ਦੂਰ ਹੋ ਗਏ, ਕਿਉਂ CNG cylinder ਹੈ। ਅਸੀਂ ਫਿਰ ਇਹਦੇ ਵਿੱਚ ਲਾਈਟਰ ਦੀ ਗਈ, ਜਿਹੜੇ ਆਪਾਂ ਅੱਗ ਲਾਉਣ ਦੇ ਹੁੰਦੇ ਨੇ।
ਕੀ ਸੀ ਬਾਈ ਇਹਦੇ ਵਿੱਚ, ਹੈ ਕੀ ਸੀਗਾ? ਕਿਹੜੇ ਲੈਟਰ ਬਾਈ? ਬੀੜੀ ਸਿਗਰਟ ਜੀ ਪੀ ਵਾਲੇ ਜੀ।
ਹਾਂ ਜੀ ਹਾਂ, ਹਾਂ ਹਾਂ, ਫੁੱਲ ਭਰੀ ਹੋਈ ਸੀਗੀ।
ਠੀਕ ਹੈ ਬਾਈ। ਭਰੀ ਹੋਈ ਸੀ ਗੱਡੀ ਉਹਦੇ ਨਾਲ? ਫੁੱਲ ਭਰੀ ਹੋਈ ਸੀ। ਬਾਈ ਬੰਦਾ ਕਿੱਥੋਂ ਦਾ ਸੀ ਪਤਾ ਲੱਗਿਆ ਕੁਝ?
ਇਹ ਪਾਤੜਾਂ ਦੀ ਗੱਡੀ ਹੈ ਜੀ। ਉਹਨੂੰ ਗੱਡੀ ਦੇ ਮਾਲਕ ਨੂੰ ਵੀ ਫੋਨ ਕਰਤਾ, ਮੇਰੇ ਵਾਲੇ ਫੋਨ ਤੇ ਕਰਿਆ, ਉਹਦਾ ਡਰਾਈਵਰ ਤਾਂ ਕਹਿੰਦਾ ਮੇਰੇ ਤਾਂ ਫੋਨ ਵੀ ਵਿੱਚੇ ਮੱਚ ਗਿਆ। ਹਾਂ,
ਬਚਤ ਰਹੇਗੀ ਬਈ, ਜਾਨੀ ਨੁਕਸਾਨ ਦਾ ਬਚਤ ਰਹੇਗੀ?
ਜਾਨੀ ਨੁਕਸਾਨ ਦੇ ਵਿੱਚ
ਗੱਡੀ ਨੂੰ ਬਾਈ ਕਿੰਨੀ ਕੁ ਭਿਆਨਕ ਅੱਗ ਲੱਗੀ ਸੀ ਔਰ ਕਿਸ ਤਰ੍ਹਾਂ ਭਾਂਬੜ ਮੱਚੇ ਉਹਦਾ?
ਉਹਦਾ ਜੀ ਮਤਲਬ ਕਿ ਬਹੁਤ ਜ਼ਿਆਦਾ,
ਬਹੁਤ ਜ਼ਿਆਦਾ, ਬਹੁਤ ਵੱਡਾ 30 ਫੁੱਟ ਉੱਪਰ ਉੱਚਾ ਭਾਂਬੜ ਸੀਗਾ ਜੀ।
ਕਿੰਨੀ ਕੁ ਅੱਗ ਲੱਗੀ
ਬਹੁਤ ਜ਼ਿਆਦਾ ਦੀ ਅੱਗ ਤਾਂ ਜੀ, ਆਪਣੇ ਇੱਥੇ ਤੱਕ ਸੇਕ ਆਉਂਦਾ ਸੀ, ਦੁਕਾਨਾਂ ਤੱਕ ਖੜਿਆ ਨਹੀਂ ਆ ਰਿਹਾ ਸੀਗਾ।
ਬਾਈ? ਜਿਵੇਂ ਸਾਹਮਣੇ ਪੰਪ ਜਮੀ ਨੇੜੇ ਪੰਪ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦਾ ਹਾਦਸਾ ਵਾਪਰ ਸਕਦਾ?
ਇਹ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ ਜੀ, ਕਿਉਂ ਅੱਗ ਵਧੀ ਜਾ ਰਹੀ ਸੀ, CNG cylinder ਤੀ, ਜੇ ਸਿਲੰਡਰ ਫਟ ਜਾਂਦਾ ਤਾਂ ਇਹ ਪੰਪ ਨੂੰ ਵੀ ਮਾਰ ਕਰਦਾ ਜੀ।
ਸਾਹਮਣੇ ਪੰਪ ਹੈ ਪੈਟਰੋਲ ਪੰਪ।
ਹਾਂ ਕਰ।
ਬਾਈ ਜੀ ਕਿਵੇਂ ਦੇਖਦੇ ਹੋ ਇੱਕ ਅੱਗ ਦੀ ਘਟਨਾ ਵਾਪਰੀ, ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਤ ਰਹੇਗੀ। ਕਿਸ ਚੀਜ਼ ਦਾ ਟੈਂਪੂ ਸੀ ਇਹ, ਕਿਵੇਂ ਤੁਹਾਨੂੰ ਪਤਾ ਲੱਗਿਆ?
ਹਾਂਜੀ, ਅੱਜ ਸਾਨੂੰ ਇਹ ਪਤਾ ਲੱਗਿਆ ਕਿ ਘਰਾਟ ਦੇ ਨੇੜੇ ਜਿਹੜੀ ਇੱਕ ਗੱਡੀ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਮੌਕੇ 'ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਜਿਹੜੀ ਅੱਗ 'ਤੇ ਕੰਟਰੋਲ ਕਰ ਲਿਆ। ਕੋਈ ਜਾਨੀ ਮਾਲੀ ਜਿਹੜਾ ਜਾਨੀ ਨੁਕਸਾਨ ਦਾ ਬਚਾ ਰਿਹਾ, ਮਾਲੀ ਨੁਕਸਾਨ ਹੋਇਆ, ਉਹ ਜਿਹੜੀ ਹੈਗੀ ਆ ਪ੍ਰੋਸੀਡਿੰਗ ਦੱਸ ਦਾਂਗੇ ਅੱਗੇ।
ਜਿਹੜਾ ਡਰਾਈਵਰ ਸੀ ਕਿਵੇਂ ਬਚਤ ਰਹੇਗੀ ਡਰਾਈਵਰ ਦੀ?
ਉਹ ਦੇਖੋ, ਮਤਲਬ ਪਹਿਲਾਂ ਹੋਇਆ ਸਾਡੇ ਤੋਂ ਆਉਣ ਤੋਂ, ਪ੍ਰੋਸੀਡਿੰਗ ਕਰ ਰਹੇ ਹਾਂ ਅਸੀਂ, ਦੇਖ ਰਹੇ ਹਾਂ ਕਿ ਕਿੱਦਾਂ ਹੋਇਆ ਇਹ, ਉਹ ਸਾਰੀ ਅੱਗੇ ਕਾਰਵਾਈ ਦੇਖ ਰਹੇ ਹਾਂ।
ਗੱਡੀ ਦੇ ਵਿੱਚ ਕੀ ਸੀਗਾ, ਕਿੱਧਰੋਂ ਆ ਰਹੀ ਸੀ ਇਹ, ਕਿੱਧਰ ਜਾ ਰਹੀ ਸੀ ਜੀ?
ਇਹ ਗੱਡੀ ਜਿਹੜੀ ਆ ਰਹੀ ਸੀਗੀ ਜੀ ਆਪਣੀ ਪਾਤੜਾਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਸੰਗਰੂਰ ਵੱਲ ਨੂੰ ਜਾ ਰਹੀ ਸੀਗੀ ਤੇ ਘਰਾਟ ਦੇ ਨੇੜੇ ਜਿਹੜਾ ਪੰਪ ਆ, ਇਹਦੇ ਸਾਹਮਣੇ ਕੋਈ ਜਿਹੜਾ ਪ੍ਰਾਈਮਾ ਫੇਸੀ ਆ, ਸਾਨੂੰ ਪਤਾ ਲੱਗਿਆ ਕਿ ਕੋਈ ਕੁੱਤਾ ਵਗੈਰਾ ਆਣ ਕਰਕੇ ਕੰਟਰੋਲ ਗੱਡੀ ਦਾ ਜਿਹੜਾ ਖੋਇਆ ਗਿਆ, ਜਿਸ ਕਾਰਨ ਇਹਦੇ 'ਚ ਜੋ ਜਲਨਸ਼ੀਲ ਪਦਾਰਥ ਸੀ, ਜਿੱਦਾਂ ਲਾਈਟਰ ਵਗੈਰਾ ਸੀਗੇ, ਉਹ ਵਿੱਚ ਹੈਗੇ ਸੀਗੇ ਇਹਦੇ, ਜਿਸ ਕਾਰਨ ਜਿਹੜੀ ਅੱਗ ਨੇ ਮਤਲਬ ਅੱਗ ਫੜ ਲਈ ਆ ਉਹਨੇ।
ਕੋਈ ਮਾਲਕਾਂ ਨਾਲ ਕੰਟੈਕਟ ਕੀਤਾ ਜੀ, ਕੋਈ ਪਤਾ ਲੱਗਿਆ ਜੀ?
ਉਹ ਕਰ ਰਹੇ ਹਾਂ ਜੀ ਅਸੀਂ ਹਲੇ। ਜਿਹੜੀ ਸਾਡੀ ਪਹਿਲੀ ਮੁੱਢਲੀ ਸੀਗੀ ਉਹ ਕਿ ਅੱਗ ਤੇ ਕੰਟਰੋਲ ਕੀਤਾ ਜਾਵੇ ਤੇ ਜਿਹੜਾ ਡਰਾਈਵਰ ਆ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ, ਉਹ ਅਸੀਂ ਕਰਤਾ। ਜਿਹੜਾ ਆਪਣਾ ਡਰਾਈਵਰ ਆ ਉਹਨੂੰ ਹਸਪੀਟਲ ਭੇਜ ਦਿੱਤਾ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ।
ਬਾਈ ਜੀ ਜਿੱਥੇ ਅੱਗ ਲੱਗੀ ਹੈ ਜੀ ਉਹ ਤੋਂ ਪੰਪ ਕਿੰਨੀ ਕੁ ਦੂਰੀ ਤੇ ਸੀ ਜੀ?
ਬਸ ਸਾਹਮਣੇ ਹੀ ਸੀਗਾ ਪੰਪ, ਪੰਪ ਦੇ ਸਾਹਮਣੇ ਹੀ ਲੱਗੀ ਆ ਜੀ ਬਿਲਕੁਲ ਅੱਗ ਜੀ।
ਕੀ ਲੱਗਦਾ ਜੀ ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਜੀ?
ਹਾਂਜੀ, ਇਹ ਤਾਂ ਹੈ। ਦੇਖ ਰਹੇ ਹਾਂ ਜੀ ਅਸੀਂ, ਉਹ ਪਤਾ ਕਰ ਰਹੇ ਹਾਂ ਕਿ ਕਿਹੜਾ ਫਿਊਲ ਸੀਗਾ ਇਹਦੇ 'ਚ।
ਫਾਇਰ ਮਸ਼ੀਨਾਂ ਕਿੱਥੋਂ ਕਿੱਥੋਂ ਬੁਲਾਈਆਂ ਨੇ?
ਇਹ ਇੱਕ ਸੁਨਾਮ ਤੋਂ ਆਈ ਆ ਜੀ ਤੇ ਇੱਕ ਆਪਣੇ ਮਤਲਬ ਸੰਗਰੂਰ ਤੋਂ ਆਈ ਆ ਜੀ।
ਦਿੜਬੇ ਦੇ ਵਿੱਚ ਵੀ ਮੰਗ ਉੱਠ ਰਹੀ ਹੈ ਜੀ, ਅੱਜ ਸਵੇਰੇ ਵੀ ਅੱਗ ਦੀ ਘਟਨਾ ਵਾਪਰੀ ਇੱਕ।
ਹਾਂ ਚਲੋ, ਉਹ ਚੱਲ ਰਹੀ ਹੈ ਜੀ ਪ੍ਰੋਸੈਸ ਆਪਣਾ ਜਿਹੜਾ ਅੱਗ ਵਾਲਾ।